ਦੇਖੋ, ਅੱਜ ਸਾਡਾ ਹਲਕਾ ਸਾਹਨੇਵਾਲ ਦੇ ਵਿੱਚ ਸਰਕਲ ਜਿਹੜਾ ਬੂਥਗੜ੍ਹ ਹੈ, ਉਹਦੀ ਟੀਮ ਅਸੀਂ ਅਨਾਉਂਸ ਕੀਤੀ ਹੈ, ਜਿਹਦੇ ਵਿੱਚ ਸਾਡੇ ਸਰਕਲ ਦੇ ਪ੍ਰਧਾਨ ਸਰਦਾਰ ਬਲਕਾਰ ਸਿੰਘ ਜੀ ਮੰਗਲੀ, ਜਿਹੜੇ ਸਾਡੇ ਜ਼ਿਲ੍ਹਾ ਪਰਿਸ਼ਦ ਤੋਂ ਉਮੀਦਵਾਰ ਰਹੇ ਆ, ਇੱਥੇ ਦੂਜੇ ਨੰਬਰ ਤੇ ਆਏ ਆ। ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਇੱਥੋਂ ਵੋਟ ਲਈ ਹੈ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ। ਅੱਜ ਸਾਰੀ ਟੀਮ ਦੀ ਜਿਹੜੀ ਅਨਾਉਂਸਮੈਂਟ ਹੈ, ਇਹਨਾਂ ਦੇ ਜਿਹੜੇ ਨਾਲ ਟੀਮ ਜਿਹੜੀ ਵਾਈਸ ਪ੍ਰਧਾਨ, ਜਨਰਲ ਸੈਕਟਰੀ, ਸੈਕਟਰੀ, ਉਹ ਸਾਰੇ ਅਸੀਂ ਐਗਜ਼ੀਕਿਊਟਿਵ ਮੈਂਬਰ ਸਾਰੇ ਅੱਜ ਨਿਯੁਕਤ ਕੀਤੇ ਗਏ ਆ। ਵੱਖ-ਵੱਖ ਪਿੰਡ ਜਿਹੜੇ ਆ, ਖਾਸ ਤੌਰ ਤੇ ਜਿਹੜੇ ਵਿਰੋਧੀ ਰੌਲਾ ਪਾਉਂਦੇ ਸੀ ਵੀ ਭਾਜਪਾ ਪਿੰਡਾਂ 'ਚ ਨਹੀਂ, ਅੱਜ ਦੇਖੋ ਤੁਸੀਂ ਪਿੰਡਾਂ ਦੇ ਵਿੱਚੋਂ ਲੋਕ ਉੱਠ ਕੇ ਆਏ ਆ, ਜਿਨ੍ਹਾਂ ਨੂੰ ਅਸੀਂ ਜ਼ਿੰਮੇਵਾਰੀਆਂ ਦਿੱਤੀਆਂ ਨੇ। ਔਰ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਆ, ਪਿੰਡ-ਪਿੰਡ ਤੱਕ ਜਿਹੜਾ ਅਸੀਂ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਚੋਣਾਂ ਦੇ ਵਿੱਚ ਲੈ ਕੇ ਗਏ ਆ, ਕਾਮਯਾਬ ਹੋਏ ਆ। ਸੋ ਅੱਗੇ ਜਿਹੜੀ ਸਾਡੀਆਂ ਪਾਰਟੀ ਦੀ ਯੋਜਨਾਵਾਂ ਹੈਗੀਆਂ, ਜਿਵੇਂ ਸਾਡੀ ਇੱਕ ਹੁਣ ਜੀ ਰਾਮ ਜੀ ਜਿਹੜੀ ਹੁਣ ਜਿਹੜਾ ਬਿੱਲ ਆਇਆ ਜਿਹੜਾ, ਜਿਹਦੇ ਵਿੱਚ ਮਜ਼ਦੂਰਾਂ ਨੂੰ ਇੱਕ ਸੌ ਪੱਚੀ ਦਿਨ ਕੀਤੇ ਗਏ ਆ। ਦੂਜੀ ਪਾਰਟੀਆਂ ਵੱਲੋਂ ਬਹੁਤ ਕੂੜ ਪ੍ਰਚਾਰ ਕੀਤਾ ਜਾ ਰਿਹਾ ਵੀ ਇਹ ਤੁਹਾਡੀ ਬੰਦ ਕੀਤੀ ਜਾ ਰਹੀ ਹੈ, ਔਰ ਉਹਦੇ ਸੰਬੰਧੀ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਬਹੁਤ ਵੱਡੇ ਇਕੱਠ ਦੇ ਵਿੱਚ ਲੋਕਾਂ ਨੂੰ ਸੰਬੋਧਨ ਕੀਤਾ। ਸਾਰੀ ਸਮੁੱਚੀ ਟੀਮ ਨੂੰ ਅਸੀਂ ਬਹੁਤ ਵਧਾਈ ਦਿੰਦੇ ਹਾਂ। ਜਿੰਨੇ ਇੱਥੇ ਸੀਨੀਅਰ ਸਾਡੇ ਜਿਹੜੇ ਮੈਂਬਰ ਆਏ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਗੱਲ ਕਰੀਏ ਮਨਰੇਗਾ ਜੀ ਰਾਮ ਜੀ ਵਾਲੀ 'ਚ ਕੀ ਡਿਫਰੈਂਸ ਕੀ ਹੈਗਾ ਜਿਹੜਾ ਦੇਖਿਆ ਜਾਵੇ?
ਦੇਖੋ, ਇਹ ਹੁਣ ਪਹਿਲਾਂ ਤਾਂ ਸੀਗੀ ਯੋਜਨਾ, ਹੁਣ ਇਹ ਗਰੰਟੀ ਹੈ। ਗਰੰਟੀ ਦਾ ਮਤਲਬ ਪਹਿਲਾਂ ਸੌ ਦਿਨ ਸੀਗਾ, ਹੁਣ ਇੱਕ ਸੌ ਪੱਚੀ ਦਿਨ। ਔਰ ਗਰੰਟੀ ਇਸ ਚੀਜ਼ ਦੀ ਹੈ ਵੀ ਜੇ ਤੁਹਾਨੂੰ ਕੰਮ ਨਹੀਂ ਦਿੰਦੀ ਪੰਚਾਇਤ, ਤਾਂ ਤੁਹਾਨੂੰ ਜਿੰਨੇ ਦਿਨ ਕੰਮ ਨਹੀਂ ਦਿੰਦੀ, ਤੁਹਾਨੂੰ ਉਹਦਾ ਬੇਰੁਜ਼ਗਾਰੀ ਭੱਤਾ ਮਿਲਣਾ। ਪਹਿਲਾਂ ਇਹ ਬਿਲਕੁਲ ਚੀਜ਼ਾਂ ਨਹੀਂ ਸੀਗੀਆਂ। ਜਿਹੜੀਆਂ ਕਾਰਡ ਬਣੇ ਆ, ਤੁਸੀਂ ਦੇਖਿਆ ਹੋਣਾ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਬਹੁਤ ਨਕਲੀ ਕਾਰਡ ਬਣੇ ਆ। ਜਿਹੜੇ ਕੁਝ ਲੋਕ ਰਹੇ ਆ, ਉਹਨਾਂ ਨੇ ਆਪਦੇ ਕਿਸੇ ਦਾ ਘਰ ਵਾਲੀ ਦਾ ਬਣਾਤਾ, ਕਿਸੇ ਨੇ ਆਪਦੇ ਡਰਾਈਵਰ ਦਾ ਬਣਾਤਾ। ਉਹ ਸਾਰੀਆਂ ਚੀਜ਼ਾਂ ਅਸੀਂ ਕੱਟ ਰਹੇ ਹਾਂ। ਜਿਹੜਾ ਬੰਦਾ ਲੋੜਵੰਦ ਆ, ਜਿਹਨੂੰ ਜਿਹੜਾ ਕੰਮ, ਜਿਹੜਾ ਮਜ਼ਦੂਰ ਆ, ਕੰਮ ਆਇਆ, ਉਹਨਾਂ ਦਾ ਅਸੀਂ ਫਿੰਗਰ ਪ੍ਰਿੰਟ ਜਿਹੜਾ ਇੱਕ ਆਈ ਜਿਹੜੇ ਹੁੰਦੇ ਆ, ਉਹ ਵਾਲੇ ਜਿਹੜੇ ਸਾਰੇ ਉਹਨਾਂ ਦਾ ਪੂਰਾ ਪ੍ਰਬੰਧ ਕੀਤਾ ਜਾਊਗਾ, ਤਾਂ ਕਿ ਜਿਹੜਾ ਉਹਨਾਂ ਦਾ ਜਿਹੜਾ ਹੱਕ ਨਾ ਮਾਰਿਆ ਜਾ ਸਕੇ। ਉਹਨਾਂ ਦਾ ਹੱਕ ਜਦੋਂ ਦੂਜੇ ਕੋਈ ਨਕਲੀ ਬੰਦਾ ਲੈ ਕੇ ਜਾਂਦਾ, ਤਾਂ ਦੇਖੋ ਮਜ਼ਦੂਰ ਦਾ ਜਦੋਂ ਢਿੱਡ ਖਾਲੀ ਰਹੂਗਾ ਤਾਂ ਫਾਇਦਾ ਉਹ ਲੈ ਜਾਂਦਾ ਜਿਹੜਾ ਜਿਹਨੂੰ ਲੋੜ ਹੀ ਹੈ ਨਹੀਂ। ਇਸ ਕਰਕੇ ਇਹ ਯੋਜਨਾਵਾਂ ਦੇ ਵਿੱਚ ਜਿਹੜੀ ਇਹ ਹੈ, ਇਹਦਾ ਨਾਮ ਬਦਲ ਕੇ ਇਹਦੇ ਵਿੱਚ ਬਹੁਤ ਸਾਰੀਆਂ ਨਵੀਆਂ ਤਬਦੀਲੀਆਂ ਲਿਆਂਦੀਆਂ ਗਈਆਂ, ਤਾਂ ਕਿ ਲੋਕਾਂ ਦਾ ਜਿਹੜਾ ਖਾਸ ਤੌਰ ਤੇ ਐਸਸੀ ਸਮਾਜ ਦਾ ਫਾਇਦਾ ਹੋ ਸਕੇ। ਔਰ ਤੁਸੀਂ ਦੇਖਿਓ ਵੀ ਇਹਦੇ ਨਾਲ ਪਚਾਸੀ ਸੌ ਸੱਠ ਰੁਪਏ ਦੇ ਤਕਰੀਬਨ ਲੋਕਾਂ ਨੂੰ ਵੱਧ ਮਿਲਣੇ ਆ। ਇਹ ਕਹਿੰਦੇ ਬੰਦ ਹੋ ਰਹੀ ਆ, ਅਸੀਂ ਦੱਸ ਰਹੇ ਹਾਂ ਵੀ ਉਹਨੂੰ ਵੱਧ ਮਿਲਣੇ ਆ ਲੋਕਾਂ ਨੂੰ। ਸੋ ਇਹ ਗੁੰਮਰਾਹ ਕਰਕੇ ਜਿਹੜਾ ਲੋਕਾਂ ਨੂੰ ਖਰਾਬ ਕੀਤਾ ਆ। ਅੱਜ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਹੜੀ ਸਕੀਮ ਕੋਈ ਲਿਆਂਦੀ ਆ ਤੇ ਲੋਕਾਂ ਦੇ ਹਿੱਤ 'ਚ ਲਿਆਂਦੀ ਆ, ਔਰ ਅੱਗੇ ਵੀ ਲਿਆਉਂਦੇ ਰਵਾਂਗੇ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਨਿਕਲੀਆਂ ਵਾ, ਇਹ ਜਿਹਾ ਹੁੰਗਾਰਾ ਮਿਲਿਆ ਬੀਜੇਪੀ ਵੱਲੋਂ, ਪਹਿਲੀ ਵਾਰ ਵੋਟਾਂ ਲੜੀਆਂ ਗਈਆਂ ਸੀਗੀਆਂ।
ਦੇਖੋ, ਅਸੀਂ ਤਕਰੀਬਨ ਸੈਂਤੀ ਦੇ ਕਰੀਬ ਅਸੀਂ ਇਲੈਕਸ਼ਨ ਲੜੇ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸੰਮਤੀ ਲੜੇ ਆ। ਬਹੁਤ ਵਧੀਆ, ਪਹਿਲੀ ਵਾਰ ਅਸੀਂ ਇਲੈਕਸ਼ਨ ਲੜੇ ਆ। ਦੇਖੋ, ਪਹਿਲਾਂ ਕਦੇ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਨਹੀਂ ਖੜਦਾ ਸੀ, ਸਾਡਾ ਗੱਠਜੋੜ ਸੀ ਅਕਾਲੀ ਦਲ ਨਾਲ। ਪਹਿਲੀ ਵਾਰ ਸੁਤੰਤਰ ਤੌਰ ਤੇ ਖੜੇ ਆ। ਸਾਡੇ ਬੂਥ ਲੱਗੇ, ਸਾਡੇ ਕੈਂਡੀਡੇਟਾਂ ਨੂੰ ਵੋਟਾਂ ਬਹੁਤ ਵਧੀਆ ਪੱਧਰ ਤੇ ਪਈਆਂ ਨੇ। ਜਿਵੇਂ ਹੁਣ ਬਲਕਾਰ ਜੀ ਨੂੰ ਤਿੰਨ ਹਜ਼ਾਰ ਤੋਂ ਪਲੱਸ ਵੋਟ ਪਈ ਹੈ, ਇੱਥੇ ਸਾਡੇ ਬਾਕੀ ਕੈਂਡੀਡੇਟਾਂ ਨੂੰ ਬਹੁਤ ਵਧੀਆ ਵੋਟ ਉੱਥੋਂ ਪਈ ਹੈ। ਸੋ ਪਹਿਲੀ ਵਾਰ ਖੜੇ ਆ, ਇਹ ਇੱਕ ਐਜ਼ ਆ ਮੈਂ ਸਮਝਦਾ ਵਾਰਮ ਅਪ ਕੀਤਾ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਫਾਈਨਲ ਮੈਚ ਖੇਡ ਕੇ ਜਿੱਤਾਂਗੇ।
ਦੋ ਹਜ਼ਾਰ ਸਤਾਈ ਦੇ ਵਿੱਚ ਕਿੰਨੇ ਸੀਟਾਂ ਤੋਂ ਤੁਹਾਡੇ ਇਲੈਕਸ਼ਨ ਲੜੇ ਜਾਣਗੇ?
ਨਹੀਂ, ਸਾਰੀਆਂ ਜੀ, ਇੱਕ ਸੌ ਸਤਾਰਾਂ ਦੀ ਇੱਕ ਸੌ ਸਤਾਰਾਂ ਸੀਟਾਂ ਤੇ ਲੜਨੀਆਂ ਨੇ। ਇਹ ਤਾਂ ਪਾਰਟੀ ਵੱਲੋਂ ਕਲੀਅਰ ਹੈ, ਕੋਈ ਗੱਠਜੋੜ ਨਹੀਂ ਹੋ ਰਿਹਾ, ਕੋਈ ਕੁਛ ਨਹੀਂ ਹੋ ਰਿਹਾ। ਪੂਰੀਆਂ ਇੱਕ ਸੌ ਸਤਾਰਾਂ ਦੀ ਸਤਾਰਾਂ ਸੀਟਾਂ ਦੇ ਉੱਪਰ ਭਾਰਤੀ ਜਨਤਾ ਪਾਰਟੀ ਇਲੈਕਸ਼ਨ ਲੜੂ।
ਤੁਸੀਂ ਟੀਮ ਅੱਜ ਨਵੀਂ ਚੁਣੀ ਗਈ ਆ ਜਾਂ ਇੱਥੇ ਜੋ ਮੌਜੂਦਾ ਲੋਕ ਪਹੁੰਚੇ ਨੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਇੱਕ ਪਾਰਟੀ ਦੀ ਇੱਕ ਪ੍ਰਕਿਰਿਆ ਹੈ, ਸੰਗਠਨ ਦੀ ਇੱਕ ਪ੍ਰਕਿਰਿਆ ਹੁੰਦੀ, ਜਦੋਂ ਇੱਕ ਨਵਾਂ ਸਰਕਲ, ਜਿਹੜਾ ਸਾਡੇ ਜ਼ਿਲ੍ਹਾ ਦਿਹਾਤੀ ਦੇ ਵਿੱਚ ਬਾਰਾਂ ਸਰਕਲ ਪੈਂਦੇ ਆ, ਉਹਦੇ ਵਿੱਚ ਇੱਕ ਸਰਕਲ ਬੂਥਗੜ੍ਹ ਹੈ। ਅੱਜ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਪਾਰਟੀ ਨੇ, ਤਕਰੀਬਨ ਤਿੰਨ ਮਹੀਨੇ ਹੋਏ ਆ। ਉਸ ਤੋਂ ਬਾਅਦ ਸਾਰੀ ਟੀਮਸ ਰੀਨਿਊ ਹੁੰਦੀਆਂ। ਅਸੀਂ ਆਪਣੀ ਟੀਮ ਦੇ ਵਿੱਚ ਪੁਰਾਣੇ ਬੰਦਿਆਂ ਨੂੰ ਨਾਲ ਲੈ ਕੇ, ਨਵੇਂ ਬੰਦਿਆਂ ਨੂੰ ਕੁਝ ਐਡ ਕੀਤਾ, ਪੁਰਾਣਿਆਂ ਨੂੰ ਨਾਲ ਲੈ ਕੇ ਬਹੁਤ ਵਧੀਆ ਇੱਕ ਟੀਮ ਬਣਾ ਰਹੇ ਹਾਂ, ਤਾਂ ਕਿ ਇਹਨਾਂ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੀ ਆਵਾਜ਼ ਬਣ ਕੇ, ਅੱਖ ਔਰ ਕੰਨ ਬਣ ਕੇ ਪਿੰਡਾਂ ਦੇ ਵਿੱਚ ਵਿਚਰਨਾ ਹੈ, ਗਲੀਆਂ ਦੇ ਵਿੱਚ ਵਿਚਰਨਾ ਹੈ, ਕਾਰਪੋਰੇਸ਼ਨ ਦੇ ਵਿੱਚ ਜਿੱਥੇ ਵੀ ਸ਼ਹਿਰੀ ਇਲਾਕਾ ਪੈਂਦਾ ਉੱਥੇ ਵਿਚਰਨਾ ਹੈ। ਸੋ ਅੱਜ ਜਿਹੜੀ ਟੀਮ ਬਣੀ ਆ, ਬਹੁਤ ਵਧੀਆ ਟੀਮ ਹੈ, ਸਮਝਦਾ ਬਲਕਾਰ ਸਿੰਘ ਮੰਗਲੀ ਜੀ ਨੇ ਬਣਾਈ ਆ ਔਰ ਇਹਨਾਂ ਦੇ ਆਉਣ ਵਾਲੇ ਰਿਜ਼ਲਟ ਬਹੁਤ ਵਧੀਆ ਹੋਣਗੇ।
ਅੱਜ ਦੀ ਟੀਮ ਵਿੱਚ ਨੌਜਵਾਨ ਆਗੂ ਬਹੁਤ ਜੁੜੇ ਨੇ, ਉਹਨਾਂ ਨੂੰ ਕੀ ਕਹੋਗੇ?
ਦੇਖੋ ਨੌਜਵਾਨ, ਹੁਣ ਮੈਂ ਵੀ ਨੌਜਵਾਨ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਕੇਵਲ ਪਹਿਲਾਂ ਮੈਂ ਇਨਸਾਨ ਆ ਜਿਹੜਾ ਬਹੁਤ ਨੌਜਵਾਨ ਜਿਹੜਾ ਜ਼ਿਲ੍ਹਾ ਪ੍ਰਧਾਨ ਉਹਨਾਂ ਨੇ ਬਣਾਇਆ। ਸੋ ਮੈਂ ਸਮਝਦਾ ਵੀ ਨੌਜਵਾਨ, ਅਸੀਂ ਚਾਹੁੰਦੇ ਹਾਂ ਵੀ ਨੌਜਵਾਨਾਂ ਨੂੰ ਆਪਣੇ ਨਾਲ ਵੱਧ ਤੋਂ ਵੱਧ ਨਾਲ ਲੈ ਕੇ ਚੱਲੀਏ, ਟੀਮ 'ਚ ਲਈਏ, ਪਰ ਅਸੀਂ ਜਿਹੜੇ ਸਾਡੇ ਸੀਨੀਅਰ ਕਾਰਜਕਰਤਾ ਸੀ ਉਹਨਾਂ ਨੂੰ ਵੀ ਨਾਲ ਅੱਗੇ ਲੈ ਕੇ ਚੱਲਣਾ ਹੈ, ਉਹਨਾਂ ਦੇ ਮਾਰਗਦਰਸ਼ਨ ਨਾਲ ਚੱਲਣਾ ਹੈ।
ਹਾਂਜੀ, ਤੁਹਾਨੂੰ ਵਾਈਸ ਪ੍ਰਧਾਨ ਲਗਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ ਹੋ?
पहले कहूँगा वाहिगुरु जी की खालसा, वाहिगुरु जी की फतेह। जय श्री राम, जय भारत, जय भीम, जय भारत, जय संविधान। मैं चाहता हूँ हम विकास विकास के धारा पे भारतीय जनता पार्टी चल रही है। आप यूपी के रास्ते देख लीजिए कैसा है और बिहार का रास्ता देखिए कैसा है। यहाँ पे गैंगस्टर हैं, यहाँ पंजाब रंगला पंजाब था, कंगला पंजाब कर दिया आम आदमी पार्टी ने, और यहाँ की विकास एकदम रुक गया है। पहले उन्नीस सौ तिरानवे में मैं आया था, यहाँ पर बहुत काम होता था। सुबह से नौ बजे से हम लोग लग जाते थे, शाम को रात को नौ बजे तक काम पर लगे रहते। आज का ये नौबत है कि सुबह दस बजे जाओ, सात बजे छुट्टी हो जाती है। कोई यहाँ पर किसी की हिफाजत नहीं है। अगर किसी गली से निकलता है आदमी तो वहाँ पर कहीं चाकू चल जाता है, कहीं छुरी चल जाती है। अभी अभी साहनेवाल हलके में तीन चार जगह मर्डर हो चुका है। यहाँ पर गुंडागर्दी इतनी बंद हो गई, ख़राब हो गई है, इतना गुंडागर्दी बढ़ गई हद से ज़्यादा। इसको मैं चाहूँ जोगी जैसे तकदीर बदल दीजिए और भाजपा आएगा तभी बदलाव होगा, डबल इंजन की सरकार आएगी तभी पंजाब में बहाली होगी। इसीलिए कहते हैं कि यहाँ पे भाजपा की सरकार चाहिए, डबल इंजन की सरकार चाहिए। और यही की बात कहते हुए विराम देता हूँ। मैं ज़्यादा से ज़्यादा मैं काम करके दिखाऊंगा भारतीय जनता पार्टी के लिए। मैं तो बहुत पुराना जुड़ा हूँ, प्रमोद महाजन के ज़माने से जुड़ा हूँ।
ਹਾਂਜੀ ਪ੍ਰਧਾਨ ਜੀ, ਮੀਟਿੰਗ ਰੱਖੀ ਗਈ ਹੈ, ਤੁਹਾਨੂੰ ਦੂਸਰੀ ਵਾਰ ਜਿਹੜਾ ਪ੍ਰਧਾਨ ਬਣਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਕਾਰ ਸਿੰਘ ਮੰਗਲੀ, ਮੰਡਲ ਪ੍ਰਧਾਨ ਬੂਥਗੜ੍ਹ, ਤੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਦੂਜੀ ਵਾਰੀ ਮੈਨੂੰ ਮੰਡਲ ਪ੍ਰਧਾਨ ਬਣਾਇਆ ਗਿਆ, ਜਿਸ ਦੇ ਵਿੱਚ ਇਹ ਹੁਣ ਪਾਰਟੀ ਨੂੰ ਪਤਾ ਹੋਊਗਾ ਕਿ ਮੇਰੇ ਵਿੱਚ ਪਾਰਟੀ ਨੇ ਕੀ ਦੇਖਿਆ ਤੇ ਮੈਨੂੰ ਕਿਉਂ ਦੁਬਾਰਾ ਪ੍ਰਧਾਨ ਬਣਾਇਆ। ਇਹਦੇ ਵਿੱਚ ਤਾਂ ਇਹ ਪਾਰਟੀ ਜਾਣਦੀ ਹੈ, ਤੇ ਜੇ ਮੇਰੇ ਵਿੱਚ ਕੋਈ ਚੰਗੇ ਗੁਣ ਹੋਣਗੇ, ਮੈਂ ਕੋਈ ਚੰਗੇ ਪਾਰਟੀ ਲਈ ਕੰਮ ਕੀਤੇ ਹੋਣਗੇ, ਤੇ ਤਾਂ ਹੀ ਮੈਨੂੰ ਦੁਬਾਰਾ ਪਾਰਟੀ ਨੇ ਜਿਹੜਾ ਕਿ ਮੰਡਲ ਪ੍ਰਧਾਨ ਦੁਬਾਰਾ ਬਣਾਇਆ। ਤੇ ਮੈਂ ਪਾਰਟੀ ਹਾਈ ਕਮਾਨ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ, ਸਾਡੇ ਜ਼ਿਲ੍ਹਾ ਪ੍ਰਧਾਨ ਗਗਨਦੀਪ ਸਿੰਘ ਕੈਂਥ ਜੀ, ਜਿਨ੍ਹਾਂ ਨੇ ਮੈਨੂੰ ਦੁਬਾਰਾ ਫਿਰ ਇਹ ਸੇਵਾ ਕਰਨ ਦਾ ਮੌਕਾ ਦਿੱਤਾ ਆ। ਮੈਂ ਉਹਨਾਂ ਦਾ ਵੀ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਵਿਸ਼ਵਾਸ ਦਿਵਾਉਣਾ ਕਿ ਪਾਰਟੀ ਨੂੰ ਮੈਂ ਉਸ ਬੁਲੰਦੀਆਂ ਤੇ ਤੱਕ ਲੈ ਕੇ ਜਾਵਾਂਗਾ ਕਿ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਹਲਕਾ ਸਾਹਨੇਵਾਲ ਦੀ ਜਿਹੜੀ ਸੀਟ ਹੈ ਉਹ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਇੱਥੋਂ ਭੇਜਾਂਗੇ, ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ।
ਜਿਹੜਾ ਇੱਕ ਮੇਨ ਮੁੱਦਾ ਰੱਖਿਆ ਗਿਆ ਜੀ ਰਾਮ ਜੀ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਜੀ ਰਾਮ ਜੀ ਵਾਲੀ ਸਕੀਮ ਦੀ ਜਿਹੜੀ ਗੱਲ ਹੈ, ਦੇਖੋ ਜੀ ਰਾਮ ਜੀ ਪਹਿਲਾਂ ਜਿਹੜੀ ਮਨਰੇਗਾ ਦੇ ਨਾਮ ਤੇ ਉੱਤੇ ਸਕੀਮ ਚੱਲਦੀ ਸੀਗੀ, ਉਹ ਮਨਰੇਗਾ ਇੱਕ ਇਨਸਾਨ ਦੇ ਨਾਮ ਦੇ ਉੱਤੇ ਨਾਮ ਸੀਗਾ ਆਪਾਂ ਕਹਿ ਸਕਦੇ ਹਾਂ, ਲੇਕਿਨ ਅੱਜ ਜਿਹੜਾ ਬੀਬੀ ਜੀ ਰਾਮ ਜੀ ਨਾਮ ਰੱਖਿਆ ਉਹ ਕਿਸੇ ਇਨਸਾਨ ਦੇ ਨਾਮ ਦੇ ਉੱਤੇ ਨਹੀਂ, ਇੱਕ ਭਗਵਾਨ ਦੇ ਨਾਮ ਦੇ ਉੱਤੇ ਆਪਾਂ ਕਹਿ ਸਕਦੇ ਹਾਂ। ਇਹਦੇ ਤੇ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਇਹ ਮੈਂ ਕਹਿੰਦਾ ਵੀ ਜਿਹੜੀਆਂ ਪਾਰਟੀਆਂ ਇੱਥੇ ਕਿੰਤੂ ਪਰੰਤੂ ਕਰਦੀਆਂ ਨੇ, ਉਹ ਸਮਝ ਲਓ ਵੀ ਤੁਸੀਂ ਉਹ ਭਗਵਾਨ ਨੂੰ ਨਹੀਂ ਮੰਨਦੀਆਂ। ਮੈਂ ਇਸ ਚੀਜ਼ ਦੀ ਬਹੁਤ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਜਿਹੜੀਆਂ ਇਸ ਚੀਜ਼ ਦੇ ਨਾਮ ਦੀ ਨਿੰਦਾ ਕਰਦੀਆਂ ਨੇ।
ਸੰਨੀ ਕੈਂਥ ਜੀ ਪਹੁੰਚੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਸਨੀ ਕੈਂਥ ਜੀ ਸਾਡੇ ਬਹੁਤ ਹੀ ਜੁਝਾਰੂ ਯੋਧੇ ਨੇ। ਜਦੋਂ ਦੇ ਜ਼ਿਲ੍ਹਾ ਪ੍ਰਧਾਨ ਬਣੇ ਨੇ ਉਸੇ ਦਿਨ ਤੋਂ ਜਿਹੜਾ ਸਾਡਾ ਜ਼ਿਲ੍ਹਾ ਬਹੁਤ ਹੀ ਬੁਲੰਦੀਆਂ ਤੇ ਪਹੁੰਚ ਰਿਹਾ। ਹਰ ਜਿੱਥੇ ਹੁਣ ਅਸੀਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਜਿਹੜੀਆਂ ਅਸੀਂ ਪਹਿਲੀ ਵਾਰੀ ਲੜੀਆਂ ਨੇ, ਪਹਿਲੀ ਵਾਰੀ ਲੜੇ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਹੇਠ ਸਾਨੂੰ ਯਾਨੀ ਕਿ ਬਹੁਤ ਜਿਹੜੀਆਂ ਕਿ ਸੀਟ ਵੋਟਾਂ ਜਿਹੜੀਆਂ ਪਈਆਂ ਨੇ, ਬਹੁਤ ਪਿੰਡਾਂ ਦੇ ਵਿੱਚੋਂ ਅਸੀਂ ਦੂਜੇ ਨੰਬਰ ਤੇ ਆਏ ਹਾਂ, ਕਈ ਪਿੰਡਾਂ ਦੇ ਵਿੱਚੋਂ ਅਸੀਂ ਪਹਿਲੇ ਨੰਬਰ ਤੇ ਵੀ ਆਏ ਹਾਂ। ਇਹ ਸਾਰੀ ਜਿਹੜੀ ਸਾਡੇ ਜ਼ਿਲ੍ਹਾ ਪ੍ਰਧਾਨ ਗਗਨਦੀਪ ਸਨੀ ਕੈਂਥ ਜੀ ਦੀ ਮਿਹਨਤ ਹੈ, ਉਹ ਮਿਹਨਤ ਦੇ ਸਦਕਾ ਹੀ ਜਿਹੜਾ ਸਾਨੂੰ ਐਡਾ ਵੱਡਾ ਬਲ ਮਿਲ ਰਿਹਾ। ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਸਾਥੀ, ਇਹ ਕਹਾਂਗਾ ਕਿ ਜਿਹੜੇ ਅੱਜ ਇੱਥੇ ਪਹੁੰਚੇ ਨੇ, ਇਹ ਕੋਈ ਇਹ ਨਹੀਂ ਹੈਗੇ ਵੀ ਕੋਈ ਫੜ ਕੇ ਦਿਹਾੜੀ ਤੇ ਲਿਆਂਦੇ ਹੋਏ ਨੇ। ਇੱਕ ਇੱਕ ਵਰਕਰ ਜਿਹੜਾ ਪੰਜਾਹ ਪੰਜਾਹ ਬੰਦਿਆਂ ਦੀ ਕੰਪੈਸਿਟੀ ਰੱਖਦਾ ਜਿਹੜਾ ਅੱਜ ਇੱਥੇ ਆਇਆ। ਕੋਈ ਇਹ ਨਹੀਂ ਹੈਗਾ ਵੀ ਕੋਈ ਆਪਾਂ ਕੋਈ ਟੁੱਟੇ ਭੱਜੇ ਫੜ ਕੇ ਕੋਈ ਇੱਕ ਅੱਧੀ ਵੋਟ ਵਾਲਾ ਬੰਦਾ ਦਿਹਾੜੀ ਤੇ ਫੜ ਲਿਆਂਦਾ। ਜਿੰਨੇ ਇੱਥੇ ਅੱਜ ਆਏ ਨੇ ਸਾਰੇ ਜੁਝਾਰੂ ਸਾਥੀ ਨੇ, ਦੋ ਹਜ਼ਾਰ ਸਤਾਈ ਤੱਕ ਪੂਰੀ ਮਿਹਨਤ ਕਰਕੇ ਪਾਰਟੀ ਨੂੰ ਕਾਮਯਾਬ ਕਰਨਗੇ ਪਿੰਡ ਪਿੰਡ ਤੱਕ।